ਜੋਖੋਸ਼ ਹਰ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਹੋ ਰਿਹਾ ਹੈ ਉਹਦੇ ਬਾਰੇ ਗੱਲਬਾਤ ਕਰਨਾ ਚਾਹੁੰਦਾ ਹੈ ਜਿਹੜੀ ਸਿੱਖ ਔਮ ਹੈ ਇੱਕ ਅਲੈਂਡਾ ਔਮ ਹੈ ਗੁਰੂ ਨਾਨਕ ਸਾਹਿਬ ਦਾ ਫ਼ਲਸਫ਼ਾ ਹੈ ਕਿ ਨਾ ਸੇ Hindu ਹੈ ਨਾ ਸੇ Musalman ਜਿਹਦਾ ਮਤਲਬ ਹੈ ਕਿ ਅਸੀਂ Hindu ਤੇ Musalman ਤੋਂ ਅਲੱਗ ਹੈਗੇ ਅੱਜ ਜਿਹੜਾ ਜੰਗ ਛਿੜ ਪਿਆ ਹੈ ਇਹ ਹਿੰਦੂ ਤੇ ਮੁਸਲਮਾਨ ਦੇ ਦਰਮਿਆਨ ਹੈ ਪਰ ਇਹਦੇ ਵਿੱਚ ਨੁਕਸਾਨ ਸਿੱਖਾਂ ਦਾ ਵੀ ਹੋ ਰਿਹਾ ਹੈ ਕਿਉਂਕਿ ਕਿ ਪੁਲਛ ਦੇ ਵਿੱਚ ਵੀ ਇੱਕ ਗੁਰਦੁਆਰੇ ਦੇ ਉੱਤੇ ਬੰਬ ਸੁੱਟਿਆ ਗਿਆ ਤੇ ਉੱਥੋਂ ਦੇ ਗ੍ਰੰਥੀ ਸਾਹਿਬ ਤੇ ਹੋਰ ਦੋ ਸਿੱਖ ਸ਼ਹੀਦ ਹੋ ਗਏ ਜਿਹੜੋਂ ਅਸੀਂ ਇਹ ਨਾ ਦੋਨਾਂ ਫਿਰਕਿਆਂ ਦੀ ਲੜਾਈ ਦੇ ਵਿੱਚ ਨਹੀਂ ਹੈ ਤੇ ਇਹਦਾ ਮਤਲਬ ਨਹੀਂ ਹੈ ਕਿ ਸਾਡੇ ਉੱਤੇ ਕਿਸੇ ਤਰ੍ਹਾਂ ਦਾ 바ਰ ਕੀਤਾ ਜਾਵੇ। ਕਿਉਂਕਿ ਜਿਹੜਾ ਫੈਸਲਾ ਹਿੰਦੁਸਤਾਨ ਦੇ ਪ੍ਰਾਈਮ ਮਿੰਿਸਟਰ ਮੋਤੀ ਸਾਹਿਬ ਨੇ لیے ਹੈ ਆਪਣੀ ਕੈਬਨਿਟ ਦੇ ਵਿੱਚ ਕੈਬਨਿਟ ਦੇ ਵਿੱਚ ਸਿਕਿਉਰਿਟੀ ਕਮੇਟੀ ਹੈ। ਉਹਦੇ ਵਿੱਚ ਕੋਈ ਸਿੱਖ ਨਹੀਂ ਹੈ। ਸਾਰੇ ਇੱਕ ਫਿਰਕੇ ਦੇ ਹਿੰਦੂ ਐ ਤੇ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਪਾਕਿਸਤਾਨ ਦੇ ਉੱਤੇ ਹਮਲੇ ਕਰਦੇ ਹਾਂ ਕਿਉਂਕਿ ਪਾਕਿਸਤਾਨ ਦੀ ਸ਼ਿਕਾਇਤ ਹੈ ਕਿ ਪਾਕਿਸਤਾਨ ਨੇ ਜੋ ਪੈਲਗਾਮ ਦੇ ਵਿੱਚ ਹਿੰਦੂ ਮਾਰੇ ਆ ਉਹ ਪਾਕਿਸਤਾਨ ਦੀ ਕੋਈ ਜਥੇਬੰਦੀ ਸੀ ਜਿਸ ਨੇ ਇਹ ਕੰਮ ਕੀਤਾ ਸਾਟੇ ਪਾਰ ਕੀ ਜੇ ਪੂਰੀ ਦਰਖਾਸਤ ਕੀਤੀ ਹੈ ਕਿ ਇੰਟੈਲੀਜੈਂਸ ਬਿਊਰੋ ਰੋ ਨੈਸ਼ਨਲ ਸੈਕਿਉਰਟੀ ਐਡਵਾਈਜ਼ਰ ਫੋਰਨ ਆਫਿਸ ਮਿਲਿਟਰੀ ਇੰਟੈਲੀਜੈਂਸ ਤੇ ਬਾਕੀ ਜੀਆਂ ਜਿਹੜੀਆਂ ਏਜੰਸੀਆਂ ਹਨ ਉਹਨਾਂ ਨੇ ਕਿਸੇ ਨੇ ਨਹੀਂ ਦੱਸਿਆ ਕਿ ਇਹਦਾ ਹੱਥ ਪਾਕਿਸਤਾਨ ਦਾ ਹੈ ਇਸ ਐਸ ਐਨ ਦਾਮ ਦੇ ਕਤਲ ਦੇ ਵਿੱਚ ਪਰ ਦੂਜੇ ਪਾਸੇ ਜੇ ਆਪਾਂ ਦੇਖੀਏ ਇੰਡੀਆ ਕੋਈ ਖੱਟ ਨਹੀਂ ਹੈ ਪਿੱਛੇ ਦੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਉਹਨਾਂ ਦੇ ਹੋਮਸ ਹੋਮ ਮਿਨਿਸਟਰ ਅਮਿਤ ਸ਼ਾ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਫੋਰਨ ਮਿਨਿਸਟਰ ਜੇਸ਼ੰਕਰ ਰੋ ਦੇ ਮੁਖੀ ਸਿਨਾਂਗੀ ਤੇ ਸਾਬਕਾ ਰੋ ਦੇ ਮੁਖੀ ਕੋਇਲ ਜੀ ਔਰ ਨੈਸ਼ਨਲ ਸਕੱਰਟੀ ਅਡਵਾਈਜ਼ਰ ਨੇ ਇਤਸਕੀਮ ਦੇ ਤਹਿਤ ਸਾਡੇ ਤਿੰਨ ਸਿੱਖ ਕੈਂਡੀਡਾ ਦੀ ਧਰਤੀ ਦੇ ਵਿੱਚ ਜਾਨੋਂ ਮਾਰ ਦਿੱਤੇ ਐ ਅਸੈਸਮੇਂਟ ਕਰਦੇ ਐ ਜਿੰਨਾਂ ਦੇ ਵਿੱਚੋਂ ਹਰਦੀਪ ਸਿੰਘ ਨਿੱਜਰੇ ਖੇਤ ਆਪਣਾ ਅਗਰਪਤਮਨ ਸਿੰਘ ਮਾਲਕ ਹੈ ਕੀ ਹੈ ਸੁਖਦੂਲ ਸਿੰਘ ਮੁੰਫੇ ਤੇ ਹੈ ਕੀ ਹੈ ਤੇ ਬ੍ਰਿਟਾਨੀਆ ਦੇ ਵਿੱਚ ਆਪਣੇ ਖੰਡੇ ਨੂੰ ਕੰਫਰਕਟ ਕੀਤਾ ਗਿਆ ਤੇ ਪਾਕਸਾਂ ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਤੇ ਦੂਸਰਾ ਆਪਣੇ ਰੋਡੇ ਸਾਹਿਬ ਨੂੰ ਕਤਲ ਕੀਤਾ ਗਿਆ ਜੀ ਦਾ ਮਤਲਬ ਹੈ ਕਿ ਇੰਡੀਆ ਨੇ ਇਹਨਾਂ ਦੇਸ਼ਾਂ ਦੀ ਸੋਵਰੈਨਿਟੀ ਜਾਂ ਬਾਦਸ਼ਾਹੀ ਤੋੜਦੀ ਹੈ ਜਿਹੜਾ ਕੀ ਇੱਕ ਬਹੁਤ ਵੱਡਾ ਇੱਕ ਜੁਰਮ ਹੈ ਤੇ ਮੈਕਾਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਉਥੋਂ ਦੇ ਸਿੱਖ ਲੀਡਰ ਪੰਨੂ ਨੂੰ ਵੀ ਮਾਰ ਦਿੱਤਾ ਜਾਵੇ ਪਰ ਜਿਹੜੀ ਅਮਰੀਕਾ ਦੀ ਏਜੰਸੀ ਸੀ ਉਸ ਨੇ ਪਹਿਲਾਂ ਹੀ ਪਤਾ ਕਰ ਲਿਆ ਕਿ ਇਹ ਦੇ ਵਿਚ ਇੰਡੀਆ ਦਾ ਹੱਥ ਹੈ ਤੇ ਉਹਨਾਂ ਨੇ ਇੱਕ ਬੰਦਾ ਫੜ ਲਿਆ ਤੇ ਰੋ ਦਾ ਇੱਕ ਅਫਸਰ ਯਾਦਵ ਨੂੰ ਉਹਨਾਂ ਨੇ ਨਾਂ ਲੈ ਕੇ ਕਿਹਾ ਕਿ ਇਹਦੀ ਸਕੀਮ ਸੀਗੀ ਦੂਸਰੇ ਪਾਸੇ ਕੈਂਡੀਡੇਟਾਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਸਾਫਟਾ ਸੀ ਟਰੂਡੋ ਸਾਹਿਬ ਉਹਨਾਂ ਨੇ ਆਪਣੀ ਪਾਰਲੀਮੈਂਟ ਓਟਵਾ ਦੇ ਵਿੱਚ ਬਿਆਨ ਦਿੱਤਾ ਹੈ ਕਿ ਇੰਡੀਆ ਦਾ ਹੱਥ ਹੈ ਜਿਹੜੇ ਸਿੱਖਾਂ ਨੂੰ ਕੈਂਡੀਡੇਟ ਦੇ ਵਿੱਚ ਸੈਸਿਨੇਟ ਮਰਵਾਇਆ ਗਿਆ ਸੋ ਜੇ ਐਕਸ਼ਨ ਹੈਗਾ ਤੇ ਇਹ ਮੋਰਥ ਇੰਡੀਆ ਦੇ ਉੱਤੇ ਐਥਨ ਲੈ ਸਦੇ ਕਿਉਂ ਕਰਕੇ ਇਹਦੇ ਵਿੱਚ ਸਬੂਤ ਹੈ ਦੂਸਰੀ ਚੀਜ਼ ਹੈ ਕਿ ਅਮਰੀਕਾ ਦੀ ਇੱਕ ਮਨਰੋ ਡਾਕਟਰੀ ਨੇ ਜਿਹਦੇ ਤਹਿਤ ਕੋਈ ਵੀ ਮੁਨਖ ਅਮਰੀਕਾ ਦੀ ਅੱਖ ਵੱਲ ਨਹੀਂ ਦੇਖ ਸਕਦਾ ਪਿਛਲੇ ਜੰਗ ਦੇ ਵਿੱਚ ਪਰ ਹਾਬਰ ਦੇ ਉੱਤੇ ਜਾਪਾਨ ਨੇ ਹਮਲਾ ਕੀਤਾ ਸੀਗਾ ਤਾਂ ਫਿਰ ਅਮਰੀਕਾ ਨੇ ਪੂਰਾ ਬਦਲਾ ਲਿਆ ਜਿੰਨਾ ਛੇ ਜਾਪਾਨ ਨੇ ਹੱਥ ਨਹੀਂ ਖੜੇ ਕੀਤੇ 19 ਚ ਅਮਰੀਕਾ ਨੇ ਜਾਪਾਨ ਦਾ ਖੇਡਾ ਨਹੀਂ ਛੱਡਿਆ ਸੋ ਅਸੀਂ ਹੈਰਾਨ ਹੈ ਕਿ ਅਜੇ ਤੱਕ ਮਿਰਤ ਨੇ ਇੰਡੀਆ ਦੇ ਨਾਲ ਚੂਣੀ ਚੰਗੀ ਤਰ੍ਹਾਂ ਗੱਲਬਾਤ ਕੀਤੀ ਕੈਂਡੀਡੇਟ ਨੇ ਕਿਉਂ ਨਹੀਂ ਕੀਤੀ ਪਾਕਿਸਤਾਨ ਨੇ ਕਿਉਂ ਨਹੀਂ ਕੀਤੀ ਬ੍ਰਿਟਾਨੀਆ ਨੇ ਕਿਉਂ ਨਹੀਂ ਕੀਤੀ ਤੇ ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਮਾਰਕਟਾ ਦਾਤ ਮਾਰਤਾ ਪੇ ਸਾਡੇ ਪੰਜਾਬ ਦੇ ਵਿੱਚ ਮੁਸਲਮਾਨ ਨੂੰ ਮਾਰ ਦਿੱਤਾ ਫਿਰ ਫ੍ਰੀਡਕੋਰਕ ਦੇ ਵਿੱਚ ਹਰੀਨਾਉ ਪਿੰਡ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਾਰ ਦਿੱਤਾ ਹੈਗਾ ਇਹ ਜਿਹੜੀਆਂ ਸਟੇਕ ਦੀਆਂ ਕਿਲਿੰਗਸ ਨੇ ਇਹ ਬਹੁਤ ਖਤਰਨਾਕ ਲੱਗੀਆਂ ਤੇ ਹੁਣ ਪੁੰਛ ਜਿਹੜਾ ਕਸ਼ਮੀਰ ਦਾ ਹਲਕਾ ਹੈ ਉੱਥੋਂ ਦੀ ਆਬਾਦੀ ਖੈਰ ਦੀ ਮੁਸਲਮਾਨਾਂ ਦੀ ਹੈ ਤੇ ਸਿੱਖਾਂ ਦੀ ਹੈ ਉੱਥੇ ਵੀ ਪਤਾ ਨਹੀਂ ਕਿਸ ਨੇ ਸ਼ਰਾਰਤ ਕੀਤੀ ਹੈ ਪਾਕਿਸਤਾਨ ਨੇ ਕੀਤੀ ਹੈ ਜਾਂ ਇੰਦੀਆਂ ਨੇ ਉੱਥੇ ਗੁਰਦੁਆਰਾ ਸਾਹਿਬ ਦੇ ਉੱਤੇ ਬੰਬ ਸਿੱਟ ਕੇ ਗ੍ਰੰਥੀ ਸਾਹਿਬ ਤੇ ਹੋਰ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ ਸਾਡੀ ਪਾਰਟੀ ਨਾ ਤਾਂ ਪਾਕਿਸਤਾਨ ਦੇ ਨਾਲ ਹੈ ਨਾ ਇੰਡੀਆ ਦੇ ਨਾਲ ਹੈ ਜੰਗ ਦੇ ਮੁਤਾਬਕ ਕਿਉਂਕਿ ਮੋਦੀ ਨੇ ਤੇ ਬੀਜੇਪੀ ਆਰਐਸਐਸ ਨੇ ਸਿੱਖ ਜਿਹੜੀ ਇੱਕ ਅਲੱਗਾ ਕੌਮ ਹੈ ਉਹਦੀ ਰੈ ਨਹੀਂ ਲਈ ਤੇ ਅਸੀਂ ਜੰਗ ਕਰੀਏ ਨਾ ਕਰੀਏ ਸੋ ਮੈਂ ਆਪਨੇ ਸਪਸ਼ਟੀ ਦਿਨਣਾ ਚਾਹੁੰਦੇ ਆਂ ਆਪਣੀ ਪਾਰਟੀ ਵੱਲੋਂ ਕਿ ਸਿੱਖ ਬਿਲਕੁਲ ਨਿਰਪੱਖਤਾ ਦੇ ਨਾਲ ਨਿਊਟਰੈਲਿਟੀ ਦੇ ਨਾਲ ਰਹਿਣਗੇ ਨਾ ਅਸੀਂ ਚੀਨ ਦੇ ਨਾਲ ਲੜਾਂਗੇ ਨਾ ਅਸੀਂ ਪਾਕਿਸਤਾਨ ਦੇ ਖਿਲਾਫ ਲੜਾਂਗੇ ਅਸੀਂ ਆਪਣੇ ਪੰਜਾਬ ਦੇ ਵਿੱਚ ਹਰਿਆਣਾ ਦੇ ਵਿੱਚ ਜੰਮੂ ਕਸ਼ਮੀਰ ਹਿਮਾਚਲ ਦੇ ਵਿੱਚ ਜਿੱਥੇ ਸਾਡੇ ਬੱਚੋ ਐ ਅਸੀਂ ਅਮਰੀਕਾ ਤੇ ਜਿਹੜੀਆਂ ਲੈਂਦੇ ਵਾਲੀਆਂ ਜਬੂਰੀਤ ਪਸੰਦ ਮੁੱਲਖ ਨੇ ਉਹਨਾਂ ਨੂੰ ਬੇਨਤੀ ਕਰਦੇ ਆਂ ਕਿ ਇਹ ਜਿਹੜੇ ਸਿੱਖਾਂ ਦੇ ਇਲਾਕੇ ਐ ਇਹਨਾਂ ਨੂੰ ਨੋ ਫਲਾਈ ਜ਼ੋਨ ਡਿਕਲੇਅਰ ਕੀਤਾ ਜਾਵੇ ਜਿਹਦੇ ਉੱਤੋਂ ਕੋਈ ਵੀ ਜੰਗੀ ਹਵਾਈ ਜਾਂਚ ਜਾਂ ਕੋਈ ਜੰਗੀ ਮਸਾਇਲ ਇਹਦੇ ਤੋਂ ਉਡਾਣ ਨਾ ਭਰ ਸਕੇ ਮੈਂ ਆਸ ਕਰਦੇ ਆਂ ਇਹ ਸਾਡੀ ਮੰਗ ਨੂੰ ਸਾਰੇ ਸਵੀਕਾਰ ਕਰਨਗੇ ਅਸੀਂ ਅਵਨ ਪਸੰਦ ਹੈ ਸਾਡਾ ਇਸ ਦੇ ਵਿੱਚ ਕੋਈ ਲੈਣ ਦੇ ਨਹੀਂ ਹੈ ਅਸੀਂ ਅੱਜ ਦਾ ਕਮੇ ਤੇ ਅੱਜ ਦਾ ਸਰ ਦਾ ਫੈਸਲਾ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਕਾਲੀਦਾ ਨੰਬਰਸਰ ਜਨਮ ਦੇ ਵਿੱਚ ਹਿੱਸਾ ਨਹੀਂ ਜਾਊਗਾ